ਨਜ਼ਦੀਕੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਕੇਂਦਰੀ ਏਜੰਸੀਆਂ ਦੇ ਪੰਜਾਬ ਪੁਲਿਸ ਤੇ ਲੈ ਰਹੀ ਇੰਟਰਪੋਲ ਦੀ ਮਦਦ। ਸੂਤਰਾਂ ਦੇ ਵੱਲੋਂ ਖਬਰ ਜਿਹੜੀ ਸਾਹਮਣੇ ਆਈ, ਜਲਦ ਭਾਰਤ ਲਿਆਂਦਾ ਜਾਵੇਗਾ ਕਮਲ ਕੌਰ ਦਾ ਕਾਤਲ। ਇੰਟਰਪੋਲ ਦੀ ਮਦਦ ਦੇ ਨਾਲ UAE ਤੋਂ ਲਿਆਂਦਾ ਜਾ ਸਕਦਾ ਹੈ ਵਾਪਸ। ਸੂਤਰਾਂ ਦੇ ਵੱਲੋਂ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਕਮਲ ਕੌਰ ਦਾ ਕਾਤਲ ਕਰਕੇ UAE ਫਰਾਰ ਹੋ ਗਿਆ ਸੀ ਮਹਿਰੋਂ, ਜਿਸ ਨੂੰ ਲੈ ਕੇ ਵੱਡੀ ਖਬਰ ਜਿਹੜੀ ਸੂਤਰਾਂ ਦੇ ਵੱਲੋਂ ਸਾਹਮਣੇ ਆਈ ਹੈ। ਸਾਡੇ ਨਾਲ ਸਹਿਯੋਗੀ ਗਗਨਦੀਪ ਸਿੰਘ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਕੀ ਕੁਝ ਜਾਣਕਾਰੀ? ਅੰਮ੍ਰਿਤਪਾਲ ਸਿੰਘ ਨੂੰ ਦੱਸਿਆ ਜਾ ਰਿਹਾ ਹੈ ਕਿ ਭਾਰਤ ਲਿਆਂਦਾ ਜਾਵੇਗਾ।
ਜੀ ਬਿਲਕੁਲ ਮੈਡਮ, ਜੇਕਰ ਗੱਲ ਕਰੀਏ ਤਾਂ ਜਿਹੜਾ ਕਿ ਭਾਬੀ ਕਮਲ ਕੌਰ ਹੈ, ਉਹਦੇ ਕਤਲ ਦਾ ਮਾਸਟਰਮਾਈਂਡ ਜਿਹੜਾ ਆ ਉਹ ਨਿਹੰਗ ਅਮਰ ਸਿੰਘ ਪਾਲ ਮਹਿਰੋਂ ਨੂੰ ਜਿਹੜਾ ਆ ਉਹ ਮੰਨਿਆ ਜਾ ਰਿਹਾ। ਇਸ ਦੇ ਵਿੱਚ ਦੋ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ, ਦੋ ਨਿਹੰਗਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਇਸ ਤੋਂ ਬਾਅਦ ਗੈਂਗਸਟਰਾਂ ਵੱਲੋਂ ਵੀ ਇਹਦੇ ਕਤਲ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਗਈ ਸੀ। ਪਰ ਹੁਣ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ, ਤਾਂ ਕੇਂਦਰੀ ਏਜੰਸੀਆਂ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਦੇ ਰਾਹੀਂ ਅੰਮ੍ਰਿਤਪਾਲ ਮਹਿਰੋਂ ਨੂੰ ਇੰਟਰਪੋਲ ਦੀ ਮਦਦ ਦੇ ਨਾਲ ਜਿਹੜਾ ਆ ਹੁਣ ਉਹ ਭਾਰਤ ਲਿਆਏਗੀ। ਤਾਂ ਜਿਸ ਤਰ੍ਹਾਂ ਇਹ ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਖਬਰਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਸੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਜਿਸ ਤਰ੍ਹਾਂ ਵੀ ਲਗਾਤਾਰ ਇਹ ਕਮਲ ਕੌਰ ਭਾਬੀ ਦਾ ਜਿਹੜਾ ਆ ਉਹ ਕਤਲ ਕੀਤਾ, ਤਾਂ ਇਸ ਤੋਂ ਬਾਅਦ ਜਿਹੜਾ ਆ ਉਹ ਅੰਮ੍ਰਿਤਸਰ ਦੇ ਏਅਰਪੋਰਟ ਦੇ ਰਾਹੀਂ ਜਿਹੜਾ ਆ ਉਹ UAE ਭੱਜ ਗਿਆ ਸੀਗਾ। ਤਾਂ ਉਸ ਨੂੰ ਗ੍ਰਿਫਤਾਰੀ ਦੀਆਂ ਜਿਹੜੀਆਂ ਨੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਉਹਦੇ ਵਿੱਚ ਉਹਦਾ ਕੌਣ ਸਹਿਯੋਗੀ ਸੀ, ਇਹਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਤਾਂ ਹੁਣ ਜਿਹੜਾ ਆ ਕੇਂਦਰ ਦੀਆਂ ਏਜੰਸੀਆਂ ਨੇ ਜਿਹੜੀਆਂ ਨੇ ਉਹ ਪੁਲਿਸ ਹੁਣ ਜਿਹੜੀ ਆ ਇਹ ਅੰਮ੍ਰਿਤਪਾਲ ਮਹਿਰੋਂ ਨੂੰ ਇੰਟਰਪੋਲ ਦੀ ਮਦਦ ਨੂੰ ਲੈ ਕੇ ਜਿਹੜਾ ਕਿ ਉਹ ਅੰਮ੍ਰਿਤਪਾਲ ਮਹਿਰੋਂ ਨੂੰ ਇੱਥੇ ਹੁਣ ਭਾਰਤ ਲੈ ਕੇ ਆਏਗੀ।
ਜੀ ਗਗਨਦੀਪ ਸਿੰਘ, ਕੀ ਕੁਝ ਜਾਣਕਾਰੀ ਹੈ? ਹੁਣ ਯੂਟਿਊਬਰਾਂ ਦੇ ਵੀ ਐਕਸ਼ਨ ਜਿਹੜਾ ਉਹ ਲਿਆ ਜਾ ਰਿਹਾ ਇਸ ਨੂੰ ਲੈ ਕੇ, ਕਿਉਂਕਿ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਜਿਸ ਤਰੀਕੇ ਦੀਆਂ ਵੀਡੀਓਜ਼ ਜਿਹੜੇ ਪਾਈ ਜਾਂਦੀ ਸੀ, ਇਸ ਨੂੰ ਲੈ ਕੇ ਹੁਣ ਅਜਿਹਾ ਵੀ ਕਿਹਾ ਜਾਂਦਾ ਹੈ ਕਿ ਯੂਟਿਊਬਰਾਂ ਦੇ ਉੱਪਰ ਐਕਸ਼ਨ ਇਸ ਕਰਕੇ ਲਿਆ ਜਾ ਰਿਹਾ ਹੈ ਕਿਉਂਕਿ ਪਾਕਿਸਤਾਨ ਦੇ ਨਾਲ ਜਿਹੜੇ ਉੱਥੇ ਟੈਰਰਿਸਟ ਨੇ ਉਹਨਾਂ ਦੇ ਨਾਲ ਸਿੱਧੇ ਸੰਪਰਕ ਨੇ। ਜ਼ਿਆਦਾਤਰ ਮੁੱਦਾ ਜਿਹੜਾ ਉਹ ਯੂਟਿਊਬਰਾਂ ਦਾ ਹੀ ਚੱਕਿਆ ਜਾ ਰਿਹਾ।
ਜੀ, ਜੇਕਰ ਕਮਲ ਕੌਰ ਦੀ ਗੱਲ ਕਰੀਏ ਤਾਂ ਉਰਫ ਕੰਚਨ ਕੁਮਾਰੀ, ਜਿਹਦਾ ਨਾਮ ਪਹਿਲਾਂ ਕੰਚਨ ਕੁਮਾਰੀ ਸੀ, ਇਹਦਾ ਕਤਲ ਇਸ ਲਈ ਕੀਤਾ ਗਿਆ ਸੀ ਕਿਉਂਕਿ ਇਹਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕੋਈ ਇਤਰਾਜ਼ਯੋਗ ਵੀਡੀਓ ਅਪਲੋਡ ਕਰਦੀ ਸੀ, ਜਿਹੜਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜੋ ਸਾਡੀ ਨੌਜਵਾਨੀ ਸੀ ਉਹਨੂੰ ਖਤਰਾ ਸੀ ਲਗਾਤਾਰ। ਤਾਂ ਇਸ ਨੂੰ ਲੈ ਕੇ ਜਿਹੜਾ ਅੰਮ੍ਰਿਤਪਾਲ ਮਹਿਰੋਂ ਵੱਲੋਂ ਵੀ ਜਿਸ ਤਰ੍ਹਾਂ ਕਿ ਖਬਰਾਂ ਦੇ ਵਿੱਚ ਜਿਹੜਾ ਲਗਾਤਾਰ ਸੁਣਦੇ ਆ ਰਹੇ ਸੀਗੇ ਕਿ ਉਸ ਨੂੰ ਜਿਹੜਾ ਆ ਲਗਾਤਾਰ ਸਮਝਾਇਆ ਜਾ ਰਿਹਾ ਸੀ, ਤਾਂ ਜਿਹੜਾ ਹੁਣ ਪੂਰਾ ਜਿਹੜਾ ਦੋਸ਼ ਜਿਹੜਾ ਆ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਲੱਗ ਰਿਹਾ ਕਿ ਉਸ ਦਾ ਹੀ ਉਸਨੇ ਕਤਲ ਕੀਤਾ ਹੈ। ਤਾਂ ਜੇਕਰ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਜੇਕਰ
ਇਸ ਮਾਮਲੇ ਗਗਨਦੀਪ ਸਿੰਘ, ਇਸ ਮਾਮਲੇ ਦੇ ਵਿੱਚ ਜੀ ਜੀ ਜੀ
ਜੇਕਰ ਲਗਾਤਾਰ ਇਹ ਕਹਿਣਾ ਹੋਏਗਾ ਕਿ ਅੰਮ੍ਰਿਤਪਾਲ ਜਿਹੜਾ ਆ ਉਹ ਇਸ ਕਤਲ ਦੇ ਵਿੱਚ ਨਹੀਂ ਸ਼ਾਮਲ ਹੈਗਾ, ਤਾਂ ਫਿਰ ਉਸ ਨੂੰ ਏਦਾਂ ਭੱਜਣ ਦੀ ਲੋੜ ਨਹੀਂ ਹੈ। ਤਾਂ ਪਹਿਲਾਂ ਵੀ ਕਈ ਖਬਰਾਂ ਦੇ ਵਿੱਚ ਆਇਆ ਸੀ ਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਸਰੈਂਡਰ ਕਰੇਗਾ ਜਾਂ ਫਿਰ ਕੁਛ ਇਸ ਤਰ੍ਹਾਂ ਦੀ, ਤੇ ਫਿਰ ਵਿੱਚੋਂ ਖਬਰਾਂ ਉੱਡਣ ਲੱਗ ਗਈਆਂ ਸਨ ਕਿ ਅੰਮ੍ਰਿਤਪਾਲ ਜਿਹੜਾ ਮਹਿਰੋਂ ਆ ਉਹ ਅੰਮ੍ਰਿਤਸਰ ਦੇ ਜੋ ਰਾਜਾ ਸੰਸੀ ਏਅਰਪੋਰਟ ਦੇ ਰਾਹੀਂ UAE ਭੱਜ ਕੇ ਫਰਾਰ ਹੋ ਗਿਆ ਸੀ, ਤਾਂ ਉਸ ਨੂੰ ਹੀ ਲਿਆਉਣ ਦੇ ਲਈ ਜਿਹੜੇ ਆ ਇੰਟਰਪੋਲ ਦੀ ਮਦਦ ਜਿਹੜੀ ਆ ਉਹ ਲਈ ਜਾ ਰਹੀ ਹੈ। ਤੇ ਹੁਣ ਪੰਜਾਬ ਪੁਲਿਸ ਤੇ ਕੇਂਦਰੀ ਏਜੰਸੀਆਂ ਜਿਹੜੀਆਂ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਆਉਣਗੀਆਂ ਭਾਰਤ।
ਇਸ ਦੇ ਨਾਲ ਇੱਕ ਹੋਰ ਜਾਣਕਾਰੀ ਹੈ ਗਗਨਦੀਪ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੁੜੇ ਹੋਏ ਨੇ ਇਸ ਘਟਨਾ ਨੂੰ ਲੈ ਕੇ।
ਜੀ, ਅੰਮ੍ਰਿਤਪਾਲ ਦੇ ਮਹਿਰੋਂ ਦੇ ਅੰਮ੍ਰਿਤਸਰ ਦੇ ਵਿੱਚ ਪੋਸਟਰ ਵੀ ਲੱਗੇ ਸਨ, ਜਿਸ ਦੇ ਵਿੱਚ ਇੱਜ਼ਤ ਦਾ ਰਾਖਾ ਕਿਹਾ ਗਿਆ ਸੀਗਾ। ਤਾਂ ਕੁਝ ਇਹਨਾਂ ਦੇ ਵਿਰੋਧੀ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਭਾਰਤ ਦੇ ਵਿੱਚ ਕਾਨੂੰਨ ਨਾਮ ਦੀ ਚੀਜ਼ ਹੈ ਤਾਂ ਉਹਨੂੰ ਕਾਨੂੰਨੀ ਪ੍ਰਕਿਰਿਆ ਦੇ ਨਾਲ ਵੀ ਚੱਲਣਾ ਚਾਹੀਦਾ ਸੀ। ਪਰ ਅੰਮ੍ਰਿਤਪਾਲ ਦਾ ਇਹ ਕਹਿਣਾ ਸੀ ਜਾਂ ਉਹਨਾਂ ਦੇ ਸਮਰਥਕ ਜਿਹੜੇ ਨੇ ਕਿ ਜੋ ਕਮਲ ਕੌਰ ਉਰਫ ਕੰਚਨ ਕੁਮਾਰੀ ਆ, ਉਸਦੇ ਵੱਲੋਂ ਜੋ ਇਤਰਾਜ਼ਯੋਗ ਲਗਾਤਾਰ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਸਨ, ਉਹ ਸਾਡੇ ਭਵਿੱਖ ਦੇ ਵਿੱਚ ਸਹੀ ਸੁਨੇਹਾ ਨਹੀਂ ਦਿੰਦੀਆਂ ਸਨ। ਤਾਂ ਇਸ ਦੇ ਦਾ ਰਿਜ਼ਲਟ ਜਿਹੜਾ ਇਹ ਦੇਖਣ ਨੂੰ ਮਿਲਿਆ ਸੀ ਕਿ ਜਿਹੜੀਆਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਜਿਹੜੀ ਨੇ ਕੁਝ ਅਜਿਹੀਆਂ ਆਪੱਤੀਜਨਕ ਵੀਡੀਓ ਪਾਉਂਦੇ ਸੀ, ਉਹਨਾਂ ਨੂੰ ਵੀ ਇਹ ਚੇਤਾਵਨੀ ਦਿੱਤੀ ਸੀ ਜੇਕਰ ਉਹ ਵੀ ਲਗਾਤਾਰ ਜਿਹੜਾ ਆ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਨੂੰ ਵੀ ਜਿਹੜਾ ਆ ਇਸੇ ਹਸ਼ਰ ਜਿਹੜਾ ਉਹਨਾਂ ਦਾ ਕੀਤਾ ਜਾਏਗਾ।
ਇਸੇ ਮਾਮਲੇ ਦੇ ਵਿੱਚ ਹੋਰ ਵੀ
ਇਸ ਤਰ੍ਹਾਂ ਦੀ ਚੇਤਾਵਨੀ ਵੀ ਹੈ, ਜੇ ਇੱਕ ਤਰ੍ਹਾਂ ਦੀ ਧਮਕੀ ਵੀ ਜਿਹੜੀ ਆ ਉਹ ਦਿੱਤੀ ਜਾ ਸਕਦੀ।
ਗਗਨਦੀਪ, ਇਸੇ ਮਾਮਲੇ ਦੇ ਵਿੱਚ ਹੋਰ ਵੀ ਯੂਟਿਊਬਰਸ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਵੱਲੋਂ ਧਮਕੀ ਜਿਹੜੀ ਉਹ ਦਿੱਤੀ ਗਈ ਸੀ, ਜਿਨ੍ਹਾਂ ਨੇ FIR ਜਿਹੜੀ ਉਹਨਾਂ ਦੇ ਖਿਲਾਫ ਦਰਜ ਕਰਵਾਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ UAE ਭੱਜ ਗਏ, ਜਿਸ ਤੋਂ ਬਾਅਦ ਹੁਣ ਇਹ ਕਾਰਵਾਈ ਜਿਹੜੀ ਉਹ ਸਾਹਮਣੇ ਆਈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਭਾਰਤ ਲਿਆਂਦਾ ਜਾ ਸਕਦਾ ਹੈ।
ਜੀ, ਜੇਕਰ ਮੈਡਮ ਗੱਲ ਕਰਦੇ ਹਾਂ ਤਾਂ ਆਪਾਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਇਸੇ ਲਈ ਜ਼ਰੂਰੀ ਹੈ ਕਿਉਂਕਿ ਜੋ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਹੈ, ਜਿਹਨੂੰ ਸਾਰੇ ਇਸ ਦੇ ਨਾਮ ਦੇ ਨਾਲ ਜਾਣਦੇ ਸੀਗੇ, ਉਸ ਦਾ ਕਤਲ ਦਾ ਜ਼ਿੰਮਾ ਵੀ ਉਸ ਵੱਲੋਂ ਹੀ ਲਿਆ ਗਿਆ ਸੀ ਅੰਮ੍ਰਿਤਪਾਲ ਮਹਿਰੋਂ ਦੇ ਕਰਕੇ, ਕਿਉਂਕਿ ਫਿਰ ਇਸੇ ਲਈ ਉਹ ਜ਼ਰੂਰੀ ਹੋ ਗਿਆ ਸੀ। ਜੇਕਰ ਹੋਰ ਯੂਟਿਊਬਰਾਂ ਦੀ ਗੱਲ ਕਰੀਏ, ਚਾਹੇ ਉਹ ਜੋ ਕਿ ਲੂਥਰਾ ਵਰਗੇ ਦੀ ਗੱਲ ਕਰੀਏ ਜਾਂ ਫਿਰ ਹੋਰ ਕਈ ਅਜਿਹੇ ਯੂਟਿਊਬਰ ਸੀਗੇ ਜਿਹੜੇ ਨੇ ਮਾਫੀ ਵੀ ਮੰਗੀ ਸੀ, ਤਾਂ ਇੱਕ ਜੋ DX ਨਾਮ ਦਾ ਵੀ YouTube channel ਚਲਾਉਂਦਾ ਸੀ, ਉਸ ਵੱਲੋਂ ਵੀ ਆਪੱਤੀਜਨਕ ਵੀਡੀਓ ਬਣਾਈਆਂ ਜਾਂਦੀਆਂ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਸਾਫ਼ ਤੌਰ ਤੇ ਆਪਣੀਆਂ ਵੀਡੀਓ ਦੇ ਵਿੱਚ ਕਹਿ ਦਿੰਦੇ ਹੁੰਦੇ ਹਾਂ ਕਿ ਇਹ 18+ ਵੀਡੀਓ ਹੈਗੀਆਂ ਨੇ ਤੇ ਜੇ ਸਿਰਫ ਇਹਨੂੰ ਬੱਚੇ ਨਾ ਦੇਖਣ, ਤੇ ਉਹਨਾਂ ਵੱਲੋਂ ਵਾਰਨਿੰਗ ਦਿੱਤੀ ਗਈ ਸੀ।
ਜੀ ਗਗਨ, ਵਧੇਰੀ ਜਾਣਕਾਰੀ ਲਈ ਗਗਨ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।
ਪਰ ਹੁਣ ਜਿਹੜੀਆਂ ਲਗਾਤਾਰ
ਦੱਸ ਦਈਏ ਕਿ ਬਹੁਤ ਹੀ ਜਲਦ ਸੂਤਰਾਂ ਦੇ ਵੱਲੋਂ ਖਬਰ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ UAE ਤੋਂ ਵਾਪਸ ਲਿਆਂਦਾ ਜਾ ਸਕਦਾ ਹੈ। ਵੱਡੀ ਜਾਣਕਾਰੀ, ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਤੱਕ ਪਹੁੰਚਾ ਰਹੇ।
ਵੱਡੀ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਬਹੁਤ ਹੀ ਜਲਦ ਹੁਣ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈ ਲਿਆਂਦਾ ਜਾ ਸਕਦਾ ਯੂਏਈ ਤੋਂ, ਇੰਟਰਪੋਲ ਦੀ ਮਦਦ ਦੇ ਨਾਲ ਯੂਏਈ ਤੋਂ ਲਿਆਂਦਾ ਜਾ ਸਕਦਾ ਹੈ ਵਾਪਸ। ਤੇ ਕਮਲ ਕੌਰ ਦਾ ਕਤਲਕਾਂਡ ਜਿਹੜਾ ਹੈ।